ਬਹੁਤ ਵੱਡੀ ਪ੍ਰੋਬਲਮ ਪੰਜਾਬ ਦੇ ਵਿੱਚ ਖੜ੍ਹੀ ਹੋ ਰਹੀ ਹੈ ਝੋਨੇ ਦੀ ਮਾਰਕੀਟ ਦੀ, ਤੇ ਇਹਦਾ ਇੱਕ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਜਿਹੜੇ ਸਾਰੇ ਸਾਡੇ ਗਡਾਊਨ ਨੇ ਸਾਰੇ ਉਹ ਚੌਲਾਂ ਨਾਲ ਭਰੇ ਪਏ ਨੇ। ਸਾਲ ਪੰਜਾਬ ਯੂਨੀਵਰਸਿਟੀ ਨੇ ਇੱਕ ਨਵੀਂ ਵੈਰਾਈਟੀ ਕੱਢੀ ਹੈ PR 132, ਪਰ ਇਹ ਵੈਰਾਈਟੀ ਦੇ ਵਿੱਚ ਬਹੁਤ ਵੱਡਾ ਗੁਣ ਪਾਤਾ ਵੀ ਇਹਨੂੰ 25% ਯੂਰੀਆ ਘੱਟ ਪਾ ਕੇ ਵੀ ਇਹ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਝਾੜ ਕੱਢੂਗੀ। ਤਕਰੀਬਨ ਇਹਦਾ ਜਿਹੜਾ ਐਵਰੇਜ ਝਾੜ ਆ ਉਹ 31.5 ਕੁਇੰਟਲ ਪਰ ਏਕੜ ਹੈਗਾ। ਮੇਰੇ ਆਪਣੇ ਫਾਰਮ ਤੇ PR 126 ਹੈ ਜਿਹੜੀ, ਉਹਦਾ ਫਾਊਂਡੇਸ਼ਨ ਸੀਡ ਹੈਗਾ ਜੀ, PR 127, PR 128, PR 129, PR 131 ਤੇ ਬਾਸਮਤੀਆਂ ਤੇ 1509 ਵੀ ਮੇਰੇ ਕੋਲ ਹੈਗੀ ਆ। ਬਾਕੀ ਵੀ ਜਿੰਨੀਆਂ IR ਨੇ ਨਵੀਆਂ ਕੱਢੀਆਂ ਨੇ ਬਾਸਮਤੀ ਨੇ ਵੈਰਾਈਟੀਆਂ, ਉਹ ਸਾਰੀਆਂ ਵੈਰਾਈਟੀਆਂ ਤਕਰੀਬਨ ਆਪਣੇ ਫਾਰਮ ਤੇ ਹਾਜ਼ਰ ਹੈਗੀਆਂ ਨੇ।
ਤੋ ਦੋਸਤੋ, ਸ਼ੁਰੂ ਹੋਣ ਜਾ ਰਿਹਾ ਆ ਪੈਡੀ ਦਾ ਸੀਜ਼ਨ, ਸ਼ੁਰੂ ਹੋ ਰਿਹਾ ਹੈ ਝੋਨੇ ਦਾ ਸੀਜ਼ਨ, ਯਾਨੀ ਕਿ ਹੁਣ ਆਪਾਂ ਲਾਵਾਂਗੇ ਚੌਲ। ਤੋ ਚੌਲ ਜਦੋਂ ਲੱਗਣਾ ਆ ਤਾਂ ਫਿਰ ਉਹਦੇ ਵਿੱਚ ਸਵਾਲ ਸਭ ਤੋਂ ਵੱਡਾ ਖੜਾ ਹੋਊਗਾ ਕਿ ਚੌਲ ਕਿਹੜੀ ਕਿਸਮ ਦਾ ਲੱਗੇਗਾ। ਜੋ ਹਾਲਤ ਪਿਛਲੇ ਸਾਲ ਹੋਈ, ਜਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਸਾਡੀ ਕਿਸਾਨੀ ਨੂੰ ਲੰਘਣਾ ਪਿਆ, ਉਹਦੇ ਵਿੱਚ ਸਾਰਿਆਂ ਤੋਂ ਵੱਡਾ ਸਵਾਲ ਕਿਸਾਨੀ ਦਾ ਹੋਊਗਾ ਕਿ ਕੀ ਇਸ ਵਾਰ ਵੀ ਉਹੋ ਜਿਹੇ ਹਾਲਾਤ ਤੇ ਨਹੀਂ ਦੇਖਣੇ ਪੈਣਗੇ। ਤੋਂ ਨਵੀਆਂ ਕਿਸਮਾਂ ਕਿਹੜੀਆਂ ਆਈਆਂ, ਨਵੀਆਂ ਇਸ ਵਕਤ ਵੈਰਾਈਟੀਆਂ ਕਿਹੜੀਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਸਰਦਾਰ Balbir Singh jarria ਜੀ ਨਾਲ, Jarria Seed Farm Amloh ਤੋਂ, ਪਿੰਡ ਧਰਮਗੜ੍ਹ। ਉਹ ਆਪਾਂ ਨੂੰ ਦੱਸਣਗੇ ਵੀ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਨਵੀਆਂ ਲੱਗ ਰਹੀਆਂ ਨੇ, ਉਹਨਾਂ ਦੇ ਕੀ ਫਾਇਦੇ ਨੇ ਤੇ ਕਿਸ ਤਰ੍ਹਾਂ ਦਾ ਰਿਜ਼ਲਟ ਨਿਕਲਣ ਦੀ ਆਸ ਆ।
ਮੈਂ ਸਮਝਦਾ ਵੀ ਝੋਨੇ ਦੀਆਂ ਨਵੀਆਂ ਕਿਸਮਾਂ ਜਾਂ ਪੁਰਾਣੀਆਂ ਕਿਸਮਾਂ ਤੋਂ ਗੱਲ ਕਰਨ ਤੋਂ ਪਹਿਲਾਂ ਜਿਹੜਾ ਹੁਣੇ ਆਪ ਜੀ ਨੇ ਸ਼ੇਅਰ ਕਰਿਆ ਵੀ ਬਹੁਤ ਵੱਡੀ ਪ੍ਰੋਬਲਮ ਪੰਜਾਬ ਦੇ ਵਿੱਚ ਖੜ੍ਹੀ ਹੋ ਰਹੀ ਹੈ ਝੋਨੇ ਦੀ ਮਾਰਕੀਟ ਦੀ, ਤੇ ਇਹਦਾ ਇੱਕ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਜਿਹੜੇ ਸਾਰੇ ਸਾਡੇ ਗਡਾਊਨ ਨੇ ਸਾਰੇ ਉਹ ਚੌਲਾਂ ਨਾਲ ਭਰੇ ਪਏ ਨੇ। ਤੇ ਆਮ ਤੌਰ ਤੇ ਹੁੰਦਾ ਸੀ ਪਿਛਲੇ ਸਮਿਆਂ ਦੇ ਵਿੱਚ ਵੀ ਮਾਰਚ ਦੇ ਐਂਡ ਤੱਕ ਜਿਹੜੇ ਚੌਲ ਨੇ ਸਾਰਾ ਉਹ ਪੀੜਿਆ ਜਾਂਦਾ ਸੀ, ਸਾਰਾ FCI ਦੇ ਗਡਾਊਨਾਂ 'ਚ ਲੱਗ ਜਾਂਦਾ ਸੀ, ਪਰ ਹੁਣ ਐਤਕੀ ਉਲਟ ਹੋਇਆ ਵਾ। ਪਿਛਲੇ ਸਾਲ ਵੀ ਜਿਹੜੇ ਚੌਲ ਨੇ ਗਡਾਊਨਾਂ ਦੇ ਵਿੱਚ ਬਹੁਤ ਔਖੇ ਲੱਗੇ ਨੇ। ਇਸ ਵੇਲੇ ਤਕਰੀਬਨ 50% ਤੋਂ ਵੀ ਘੱਟ ਹੈ ਜਿਹੜਾ ਚੌਲ ਦੀ ਜਿਹੜੀ ਸ਼ੈਲਿੰਗ ਹੋਈ ਆ, ਇਹ ਬਾਕੀ ਸਾਰਾ ਪਿਆ। ਤੇ ਹੁਣ ਜਿਹੜਾ ਮਾਰਚ ਤੋਂ ਬਾਅਦ ਜਿੰਨੇ ਵੀ ਚੌਲ ਕੱਢਿਆ ਜਾਊਗਾ ਉਹ ਸ਼ੈਲਰ ਮਾਲਕਾਂ ਨੂੰ ਘਾਟੇ ਵਾਲਾ ਸੌਦਾ ਹੋਊਗਾ। ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ CM ਸਾਹਿਬ ਨੂੰ ਜਾ ਕੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਾਲ, ਐਗਰੀਕਲਚਰ ਮਿਨਿਸਟਰ ਨਾਲ ਇਹ ਜਾ ਕੇ ਗੱਲ ਸਾਂਝੀ ਕਰਨੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਮੰਡੀਆਂ ਦੇ ਵਿੱਚ ਝੋਨਾ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਚੌਲ ਹੈ ਉਹ ਸਾਰਾ FCI ਦੇ ਗਡਾਊਨਾਂ ਚਲਿਆ ਜਾਵੇ, ਤਾਂ ਕਿ ਜਿਹੜੇ ਸ਼ੈਲਰ ਮਾਲਕ ਨੇ ਉਹ ਆਪਣੀਆਂ ਲਿਮਟਾਂ ਭਰਨ ਤੇ ਚੌਲ ਸਮੇਂ ਸਿਰ ਆਪਣਾ ਖਾਲੀ ਕਰਨ, ਤਾਂ ਕਿ ਹੁਣ ਜਿਹੜਾ ਚੌਲ ਦਾ ਇੱਕ ਤਾਂ ਵਜਨ ਬੜਾ ਘਟਣਾ ਸ਼ੁਰੂ ਹੋ ਜਾਣਾ ਹੈ, ਦੂਜਾ ਜਿਹੜਾ ਚੌਲ ਦੇ ਵਿੱਚ ਬਰੋਕਨ ਵੀ ਜ਼ਿਆਦਾ ਆਊਗਾ, ਜੋ ਜੋ ਸੁੱਕੂਗਾ ਤੇ ਦੂਜੀ ਆਪਾਂ ਸੋਚਦੇ ਵੀ ਕਿਹੜੀ ਕਿਸਮ ਲਾਈਏ, ਤੇ ਕੋਈ ਵੇਲਾ ਹੁੰਦਾ ਸੀ ਪੰਜਾਬ ਦੇ ਵਿੱਚ ਜਦੋਂ ਝੋਨਾ ਲੱਗਣਾ ਸ਼ੁਰੂ ਹੋਇਆ ਤੇ ਲੋਕ ਨਾ ਅਪ੍ਰੈਲ ਮਈ ਦੇ ਵਿੱਚ ਜਿਹੜੀ ਪਨੀਰੀ ਝੋਨੇ ਦੀ ਬੀਜਦੇ ਸੀਗੇ। ਝੋਨੇ ਦੀ ਖੇਤੀ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਕਰਨੀ ਆ ਗਈ, ਸਿੱਖ ਗਏ। ਉਹਦਾ ਕਾਰਨ ਇਹ ਹੈ ਵੀ ਜਿਹੜਾ ਪਹਿਲਾਂ ਵਰਾਇਟੀਆਂ ਲੱਗਦੀਆਂ ਸੀ ਉਹ ਤਕਰੀਬਨ 140 45 ਦਿਨ ਵਾਲੀਆਂ ਜਾਂ ਇਹ ਤੋਂ ਉੱਤੇ ਵਾਲੀਆਂ ਵੀ ਵਰਾਇਟੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਪੱਕਣ ਲਈ ਬਹੁਤ ਲੰਮਾ ਸਮਾਂ ਲੱਗਦਾ ਸੀ। ਪਰ ਹੁਣ ਪੰਜਾਬ ਖੇਤੀ ਯੂਨੀਵਰਸਿਟੀ ਨੇ ਸਾਡੀ ਇੰਨੀ ਟੌਪ ਦੀ ਇੱਕ ਵਰਾਇਟੀ ਕੱਢੀ ਹੈ PR 126, ਜਿਹਦੀ ਚੌਲ ਦੀ ਰਿਕਵਰੀ ਵੀ ਬਹੁਤ ਹੈ, ਜਿਹੜੀ ਪੱਕਣ ਲਈ ਟੋਟਲ ਸਣੇ ਪਨੀਰ 120 ਦਿਨ ਲੈਂਦੀ ਹੈ, ਜੀ ਖੇਤ ਦੇ ਵਿੱਚ ਕਹਿ ਲਓ 100 ਦਿਨ ਤੋਂ ਵੀ ਘੱਟ ਖੜਦੀ ਹੈ ਤੇ ਇਹਦਾ ਝਾੜ ਸਾਰੀਆਂ ਵਰਾਇਟੀਆਂ ਨਾਲੋਂ ਜ਼ਿਆਦਾ ਹੈ। ਤੇ ਦੂਜਾ ਇਸ ਸਾਲ ਪੰਜਾਬ ਖੇਤੀ ਯੂਨੀਵਰਸਿਟੀ ਨੇ ਇੱਕ ਨਵੀਂ ਵਰਾਇਟੀ ਕੱਢੀ ਹੈ PR 132। ਤੇ ਪੰਜਾਬ ਦੇ ਵਿੱਚ ਮੈਂ ਸਮਝਦਾ ਜਿਹੜਾ ਹਰ ਸਾਲ ਯੂਰੀਆ ਦੀ ਖਾਦ ਹੈ ਜਾਂ ਬਾਕੀ ਖਾਦਾਂ ਨੇ ਉਹਨਾਂ ਦੀ ਲਿਮਟ ਹੈ ਜਿਹੜੀ ਵੱਧ ਰਹੀ ਹੈ, ਕਿਸਾਨ ਜ਼ਿਆਦਾ ਉਹਨਾਂ ਦੀ ਵਰਤੋਂ ਕਰਦੇ ਨੇ। ਪਰ ਇਹ ਵਰਾਇਟੀ ਦੇ ਵਿੱਚ ਬਹੁਤ ਵੱਡਾ ਗੁਣ ਪਾਤਾ ਵੀ ਇਹਨੂੰ 25% ਯੂਰੀਆ ਘੱਟ ਪਾ ਕੇ ਵੀ ਇਹ ਦੂਜੀਆਂ ਵਰਾਇਟੀਆਂ ਨਾਲੋਂ ਜ਼ਿਆਦਾ ਝਾੜ ਕੱਢੂਗੀ। ਤਕਰੀਬਨ ਇਹਦਾ ਜਿਹੜਾ ਐਵਰੇਜ ਝਾੜ ਆ ਉਹ 31.5 ਕੁਇੰਟਲ ਪਰ ਏਕੜ ਹੈਗਾ, ਪਰ ਇਹਨੂੰ ਜ਼ਿਆਦਾ ਯੂਰੀਆ ਨਹੀਂ ਪਾਉਣਾ। ਤੇ ਪਾਣੀ ਵੀ ਮੈਂ ਹੁਣ ਕਿਸਾਨ ਵੀਰ ਬਹੁਤ ਝੋਨੇ ਨੂੰ ਘੱਟ ਲਾਉਣ ਲੱਗ ਗਏ ਤੇ ਸਾਰੇ ਜਿਹੜੇ ਖੇਤ ਨੇ ਪੰਜਾਬ ਦੇ ਵਿੱਚ ਤਕਰੀਬਨ ਬਹੁਤਾ ਏਰੀਆ ਜਿਹੜਾ ਲੇਜ਼ਰ ਲੈਵਲ ਤੱਕ ਪੱਧਰ ਹੋ ਗਿਆ। ਲੇਜ਼ਰ ਲੈਵਲ ਕਰਾਹੇ ਨਾਲ ਜਦੋਂ ਪੱਧਰ ਹੋ ਗਈ ਸਾਡੀ ਜ਼ਮੀਨ, ਉਹਦਾ ਜਿਹੜਾ ਸਾਡਾ ਪਾਣੀ ਦੀ ਖਪਤ ਆ ਉਹ 25% ਘੱਟ ਜਾਂਦੀ ਆ। ਤੇ ਦੂਜਾ ਜਦੋਂ ਬਰਸਾਤਾਂ ਹੁੰਦੀਆਂ ਨੇ ਮੈਂ ਸਮਝਦਾ ਤੇ ਉਦੋਂ ਹੁਣ ਝੋਨਾ ਲੱਗਣਾ ਸ਼ੁਰੂ ਹੋ ਗਿਆ, ਬਰਸਾਤ ਦੇ ਪਾਣੀ ਨਾਲੇ ਝੋਨਾ ਪੱਕ ਜਾਂਦਾ। ਤੇ ਦੂਜਾ ਇੱਕ ਪੰਜਾਬ ਖੇਤੀ ਯੂਨੀਵਰਸਿਟੀ ਨੇ ਟੈਂਸੀਓਮੀਟਰ ਦੀ ਕਾਢ ਕੱਢੀ ਸੀਗੀ, ਉਹਨੂੰ ਅਸੀਂ ਖੇਤ ਦੇ ਵਿੱਚ ਲਾ ਦਿੰਦੇ ਤੇ ਜਿਵੇਂ ਅਸੀਂ ਲਾਈਟਾਂ ਦੇ ਉੱਤੇ ਦੀ ਲੰਘਦੇ ਹਾਂ ਤੇ ਜਦੋਂ ਲਾਲ ਲਾਈਟਾਂ ਹੋ ਜਾਂਦੀਆਂ ਨੇ ਤਾਂ ਸਾਨੂੰ ਰੋਕਣਾ ਪੈਂਦਾ। ਇਸ ਕਰਕੇ ਪਹਿਲਾਂ ਜਦੋਂ ਪੀਲੇ ਤੋਂ ਬਾਅਦ ਉਹ ਲਾਲ ਵਾਲੇ ਪਾਸੇ ਨੂੰ ਸਾਡਾ ਟੈਂਸੀਓਮੀਟਰ ਦੱਸਦਾ ਸੀਗਾ ਵੀ ਹੁਣ ਝੋਨੇ ਨੂੰ ਪਾਣੀ ਲਾਓ। ਤਕਰੀਬਨ ਹੁਣ ਪੰਜਾਬ ਦੇ ਕਿਸਾਨਾਂ ਦੀ ਮੈਂ ਤਾਂ ਜਿਹੜੀ ਅੱਖ ਹੈ ਉਹ ਟੈਂਸੀਓਮੀਟਰ ਬਣ ਗਈ ਤੇ ਕਿਸਾਨ ਜਿਹੜਾ ਹੈਗਾ ਉਹ ਯੂਰੀਆ ਵੀ ਘੱਟ ਪਾਉਣ ਲੱਗ ਗਏ ਤੇ ਪਾਣੀ ਵੀ ਘੱਟ ਪਾਉਣ ਲੱਗ ਗਏ। ਉਹਦੇ ਨਾਲ ਹੀ ਸਾਡੀਆਂ ਬਲਾਈਟ ਵਗੈਰਾ ਕੀੜੇ ਵਗੈਰਾ ਘੱਟ ਆਉਂਦੇ ਨੇ ਤੇ ਮੈਂ ਇਸ ਝੋਨੇ ਦੀ ਖੇਤੀ 'ਚ ਬਹੁਤ ਵੱਡਾ ਸੁਧਾਰ ਹੋ ਗਿਆ। ਇੱਕ ਕੀ ਆ ਇਹਦੇ 'ਚ ਪਰਮਲ ਦੇ ਵਿੱਚ ਇਹ ਵਰਾਇਟੀਆਂ ਹੋ ਗਈਆਂ, ਬਾਸਮਤੀ ਦੇ ਉੱਤੇ ਬਹੁਤ ਕੰਮ ਹੋਇਆ ਤੇ ਸਾਡੀ ਪੰਜਾਬ।
ਪਰ ਜਿਹੜੀ ਤੁਸੀਂ 126 ਦੀ ਗੱਲ ਕਰ ਰਹੇ ਹੋ ਨਾ Jarria ਸਾਹਿਬ, 126 ਨੂੰ ਪਿਛਲੇ ਸਾਲ ਸਮੱਸਿਆ ਬਹੁਤ ਆਈ, ਚੱਕਣ 'ਚ ਜ਼ਿਆਦਾ ਸਮੱਸਿਆ ਰਹਿ ਗਈ ਹੈ।
ਹਾਂ, ਇਹ ਤੁਹਾਡਾ ਬਿਲਕੁਲ ਜਾਇਜ਼ ਸਵਾਲ ਹੈਗਾ। ਜਿਹੜੀ PR 126 ਝੋਨਾ ਇਹਨੂੰ ਪਾਸ ਹੋਣ ਦੇ ਵਿੱਚ ਪਹਿਲਾਂ ਤਾਂ ਦਿੱਕਤ ਆਈ ਸੀ, ਮੈਂ ਉਸ ਮੀਟਿੰਗ ਦੇ ਵਿੱਚ ਉਦੋਂ ਹਾਜ਼ਰ ਸੀ ਜਦੋਂ ਉਹਨੂੰ ਪਾਸ ਕਰਨਾ ਸੀ ਤੇ ਸਾਡੇ ਜਿਹੜੇ ਉਹ ਇੰਡੀਆ ਦੇ ਸ਼ੈਲ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਕਿਹਾ ਵੀ ਇਸ ਵਰਾਇਟੀ ਨੂੰ ਇੱਕ ਸਾਲ ਲੇਟ ਰਿਲੀਜ਼ ਕਰਾਂਗੇ। ਤੇ ਮੈਂ ਉਹਨਾਂ ਨੂੰ ਬੇਨਤੀ ਕਰੀ ਹੈ ਵੀ ਪੰਜਾਬ ਦੇ ਵਿੱਚ ਹਾਈਬ੍ਰਿਡ ਲੱਗਦੀ ਹੈ, ਤੇ ਤਾਂ ਪ੍ਰਧਾਨ ਜੀ ਨੇ ਕਿਹਾ ਵੀ ਹਾਂ ਪੰਜਾਬ ਦੇ ਵਿੱਚ ਕਾਫੀ ਵੱਡੇ ਰਕਬੇ ਦੇ ਤੇ ਜਿਹੜੀਆਂ ਹਾਈਬ੍ਰਿਡ ਲੱਗਦੀਆਂ ਨੇ। ਮੈਂ ਕਿਹਾ ਜੀ ਉਹਦੇ ਤੇ ਤਾਂ ਟੋਟਲੀ ਬੈਨ ਆ, ਉਹਦੇ ਟੋਟਾ ਬਹੁਤ ਆਉਂਦਾ। ਤੇ ਉਦੋਂ ਪੰਜਾਬ ਖੇਤੀ ਯੂਨੀਵਰਸਿਟੀ ਕੋਲ 600 ਕੁਇੰਟਲ ਜਿਹੜਾ ਸੀਡ ਸੀਗਾ ਸਾਡਾ PR 126 ਦਾ ਸੀਗਾ। ਤੇ ਮੈਂ ਉਹਨਾਂ ਨੂੰ ਬੇਨਤੀ ਕਰੀ ਵੀ ਨਹੀਂ ਜੀ ਇਹ ਤਾਂ ਆਲੂ ਵਾਲਿਆਂ ਨੇ ਮਟਰਾਂ ਵਾਲਿਆਂ ਨੇ ਲਾਉਣਾ, ਤੁਸੀਂ ਇਹਨੂੰ ਪਾਸ ਕਰੋ।
ਤੇ ਉਹਦਾ ਜਿਹੜਾ ਚੌਲ ਸੀ ਉਹ ਵੀ ਹੁਣ ਅੱਜ ਕੱਲ੍ਹ ਮਿੰਨੀ ਸ਼ੈਲਰ ਹੈ ਪੰਜਾਬ ਯੂਨੀਵਰਸਿਟੀ ਕੋਲ, ਜਦੋਂ ਅਸੀਂ ਉਹਨੂੰ ਚੌਲ ਨੂੰ ਪਾਸ ਕਰਦੇ ਹਾਂ ਸਾਡੀਆਂ ਵੈਰਾਈਟੀਆਂ, ਤਾਂ ਉਹਦਾ ਚੌਲ ਵੀ ਕੱਢ ਕੇ ਸ਼ੈਲਰ ਮਾਲਕਾਂ ਨੂੰ ਦਿਖਾਇਆ ਜਾਂਦਾ। ਇਹਦੀ ਜਿਹੜੀ ਚੌਲ ਦੀ ਰਿਕਵਰੀ ਹੈ ਬਿਲਕੁਲ ਪੂਰੀ ਆਉਂਦੀ ਹੈ। ਪਰ ਸ਼ੈਲਰ ਮਾਲਕਾਂ ਨੂੰ ਪ੍ਰੋਬਲਮ ਇਹ ਆ ਗਈ ਵੀ ਇੱਕ ਤਾਂ ਚੌਲ ਨੂੰ ਸਪੇਸ ਨਹੀਂ ਮਿਲਦੀ, ਤੇ ਦੂਜਾ ਮੈਂ ਸਮਝਦਾ ਇਹ ਵੀ ਜਿਹੜੇ ਚੌਲ ਜਦੋਂ ਅਸੀਂ ਖਰੀਦਦੇ ਨਾ, ਚੌਲ ਤੋਂ ਛਿਲਕਾ ਲਹਿੰਦਾ ਹੁੰਦਾ ਜਿਹਨੂੰ ਛਿਲਕਾ ਕਹਿੰਦੇ ਆ, ਉਹਦੇ ਨਾਲ ਇਹ ਤਕਰੀਬਨ ਸ਼ੈਲਰ ਮਾਲਕਾਂ ਦੇ ਸਾਰੇ ਖਰਚੇ ਪੂਰੇ ਹੁੰਦੇ ਸੀਗੇ। ਉਹਦਾ ਜਿਹੜਾ ਰੇਟ ਹੈ ਤਕਰੀਬਨ 7-8 ਰੁਪਏ ਕਿੱਲੋ ਹੁੰਦਾ ਸੀ, ਜਿਹੜਾ 200-250 ਰੁਪਏ, 2-2.5 ਰੁਪਏ ਕਿੱਲੋ ਰਹਿ ਗਿਆ, ਜਿਹੜਾ ਤਕਰੀਬਨ ਕਹਿ ਸਕਦੇ ਹਾਂ ਵੀ 7-8 ਰੁਪਏ ਕਿੱਲੋ ਹੁੰਦਾ ਸੀਗਾ। ਤੇ ਇਹ ਜਿਹੜੀ ਬਾਸਮਤੀ ਆ, ਫਿਰ ਜਦੋਂ ਦੂਜੇ ਸਾਲ ਪਾਸ ਕਰੀ ਸਾਡੇ, ਮੈਂ Amloh ਦੇ ਸ਼ੈਲਰ ਮਾਲਕਾਂ ਨੂੰ ਲੈ ਕੇ ਆਇਆ ਤੇ ਉਹਨਾਂ ਨੇ ਇਹਦਾ ਚੌਲ ਆ ਜਿਹੜਾ ਸ਼ੈਲਰਾਂ ਦੇ ਵਿੱਚ ਕੱਢ ਲਿਆ ਸੀ, ਤੇ ਉਹਨਾਂ ਨੇ ਖੜੇ ਹੋ ਕੇ ਡਾਇਰੈਕਟਰ ਸਾਹਿਬ ਨੂੰ ਤੇ ਡਾਇਰੈਕਟਰ ਸਾਹਿਬ ਚ BC ਸਾਹਿਬ ਸਾਰੇ ਬੈਠੇ ਸੀ, ਦੱਸਿਆ ਵੀ ਇਹ ਜਿਹੜੇ ਚੌਲ ਨੇ ਇਹਦੇ 'ਚ ਰਿਕਵਰੀ ਪੂਰੀ ਹੈ ਜੀ, ਸ਼ੈਲਰਾਂ 'ਚ ਕੱਢ ਲਈ। ਤੇ ਉਦੋਂ ਡਾਇਰੈਕਟਰ ਸਾਹਿਬ ਹੁੰਦੇ ਸੀ ਕਿ ਸਰਦਾਰ ਬਲਵਿੰਦਰ ਸਿੰਘ ਸਿੱਧੂ ਤੇ ਬੈਂਸ ਸਾਹਿਬ, ਉਹਨਾਂ ਨੇ ਕਿਹਾ ਵੀ ਠੀਕ ਹੈ, ਇਹਨੂੰ ਪਾਸ ਕਰੋ। ਤੇ ਇਹ ਵੈਰਾਈਟੀ ਹੈ ਜਿਹੜੀ ਇਸ ਤਰ੍ਹਾਂ ਪਾਸ ਹੋ ਗਈ ਸੀਗੀ, ਤੇ ਅੱਜ ਤੱਕ ਇਹ ਬਹੁਤ ਪੰਜਾਬ ਦਾ ਪਾਣੀ ਬਚਿਆ। ਤੇ ਇਹ ਜਿਹੜੀ ਵੈਰਾਈਟੀ ਆ ਬਹੁਤ ਵੱਡੇ ਰਕਬੇ ਤੇ ਲੱਗਦੀ ਹੈ, ਰਿਕਵਰੀ ਵਾਲੀ ਕੋਈ ਪ੍ਰੋਬਲਮ ਨਹੀਂ, ਇਹਦੀ ਰਿਕਵਰੀ ਬਹੁਤ ਜ਼ਿਆਦਾ ਹੈ ਤੇ ਪੱਕਣ ਲਈ ਬੜਾ ਥੋੜ੍ਹਾ ਸਮਾਂ ਲੈਂਦੀ ਹੈ ਤੇ ਸਾਡਾ ਪਾਣੀ ਬਚਦਾ। ਤੇ ਅਸੀਂ ਇਹ ਤੋਂ ਬਾਅਦ ਆਲੂ ਵਗੈਰਾ ਵੀ ਲਾ ਸਕਦੇ ਹਾਂ, ਮਟਰ ਵਗੈਰਾ ਲਾ ਸਕਦੇ ਹਾਂ। ਇਸ ਕਰਕੇ ਮੈਂ ਸਮਝਦਾ ਬਹੁਤ ਚੰਗੀ ਵੈਰਾਈਟੀ ਆ।
ਨਹੀਂ, ਪਰ Jarria ਸਾਹਿਬ, ਇਸ ਵਾਰੀ ਜਦੋਂ ਹਨਾ ਕਿਸਾਨਾਂ ਨੇ ਝੋਨਾ ਲਾਉਣਾ ਆ, ਉਹਨਾਂ ਨੇ ਮਤਲਬ ਉਹਨਾਂ ਦਾ ਹੱਥ ਪਨੀਰੀ ਲਾਉਣ ਲੱਗਿਆਂ ਦਾ ਹੀ ਡਰਨਾ ਆ ਵੀ ਯਾਰ ਵੀ ਕਿਤੇ ਉਹੀ ਕੰਮ ਨਾ ਹੋਵੇ। ਸੋ ਕੋਈ ਇਦਾਂ ਦੀ ਵੈਰਾਈਟੀ ਜਿਹਦੇ ਬਾਰੇ ਕੋਈ ਸਰਕਾਰ ਦਾ ਜਾਂ ਇਹਨਾਂ ਦਾ ਯੂਨੀਵਰਸਿਟੀ ਦਾ ਹੋਵੇ ਵੀ ਆਹ ਚਿੰਤਾ ਨਾ ਕਰੋ, ਆ ਅੱਖਾਂ ਬੰਦ ਕਰਕੇ ਲਾ ਦਿਓ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਕੰਮ ਹੈਗਾ ਵੈਰਾਈਟੀਆਂ ਕੱਢਣੀਆਂ ਤੇ ਸ਼ਾਰਟ ਪੀਰੀਅਡ ਦੀਆਂ ਵੈਰਾਈਟੀਆਂ ਕੱਢਣੀਆਂ, ਪਾਣੀ ਦੀ ਬੱਚਤ ਹੋਵੇ। ਜਿਹੜਾ ਅਗਲਾ ਕੰਮ ਆ ਉਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦਾ ਹੈਗਾ। ਤੇ ਭਾਰਤ ਸਰਕਾਰ, ਪੰਜਾਬ ਸਰਕਾਰ ਜਿਹੜੇ ਚੌਲ ਨੇ ਉਹਨਾਂ ਨੂੰ ਸਮੇਂ ਸਿਰ ਸ਼ੈਲਰਾਂ 'ਚ ਲੱਗਣ, ਤੇ ਮੈਂ ਸਮਝਦਾ ਵੀ ਫਿਰ ਇਹ ਕੋਈ ਦਿੱਕਤ ਵਾਲੀ ਗੱਲ ਨਹੀਂ, ਹਰ ਸਾਲ ਇਹ ਵਿਕਦੀ ਹੈ। ਤੇ ਇਹ ਮੈਂ ਸਮਝਦਾ ਇਹ ਇੱਕ ਇਸ਼ੂ ਆ ਜਿਹੜਾ ਜਾਣਬੁੱਝ ਕੇ ਬਣਾਇਆ, ਇਹ ਇਕੱਲੀ PS 26 ਤੇ ਨਹੀਂ ਬਣਿਆ, ਇਹ ਸਾਰੀਆਂ ਵੈਰਾਈਟੀਆਂ ਦੇ ਉੱਤੇ ਉਹਨਾਂ ਨੇ ਪਿਛਲੇ ਸਾਲ ਸ਼ੈਲਰ ਮਾਲਕਾਂ ਨੇ ਲਾਗੂ ਕਰਿਆ। ਕਿਸੇ ਮੰਡੀ ਦੇ ਵਿੱਚ ਕਿਸੇ ਵੈਰਾਈਟੀ ਦੀ ਬੇਕਦਰੀ ਹੋਈ ਹੈ, ਕਿਸੇ ਮੰਡੀ 'ਚ ਕਿਸੇ ਵੈਰਾਈਟੀ ਦੀ ਬੇਕਦਰੀ ਹੋਈ ਹੈ। ਇਹ PS 26 ਦੇ ਨਾਲ ਨਹੀਂ ਹੈਗਾ, ਸਾਰੀਆਂ ਵੈਰਾਈਟੀਆਂ ਤੇ ਜਿਹੜੇ ਸ਼ੈਲਰ ਮਾਲਕ ਨੇ ਲਾਗੂ ਕਰ ਰਹੇ ਨੇ। ਮੈਂ ਸਮਝਦਾ ਉਹਨਾਂ ਦੀਆਂ ਸ਼ੈਲਰ ਮਾਲਕਾਂ ਦੀਆਂ ਵੀ ਕੁਛ ਜਿਹੜੀਆਂ ਮੰਗਾਂ ਜਾਇਜ਼ ਨੇ, ਤੇ ਉਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਉਹਨਾਂ ਨੂੰ ਬਿਠਾ ਕੇ ਉਹ ਉਹਨਾਂ ਨੂੰ ਹੱਲ ਕਰਨਾ ਚਾਹੀਦਾ।
ਉਮੀਦ ਹੈ ਕਿ ਜਿਹੜੀ ਹੁਣ ਨਵੀਂ 132 ਕੱਢੀ ਆ, ਤੁਸੀਂ ਕਹਿੰਦੇ ਆ ਵੀ ਉਹ ਇੱਕ ਵਧੀਆ ਵੈਰਾਈਟੀ ਦੇ ਚਾਂਸ ਆ, ਸਾਰੇ ਟਰਾਇਲ ਉੱਤੇ ਹੋ ਚੁੱਕੇ ਨੇ।
ਹਾਂ, ਇਹ ਜਿਹੜੀ PS 132 variety ਆ, ਜਦੋਂ ਅਸੀਂ ਇਹਨੂੰ ਪਾਸ ਕਰਦੇ ਹਾਂ ਤਾਂ ਉਹਦੇ ਚੌਲ ਵੀ ਕੱਢ ਕੇ ਸ਼ੈਲਰ ਮਾਲਕਾਂ ਨੂੰ ਦਿਖਾਏ ਜਾਂਦੇ ਨੇ ਤੇ ਚੌਲ ਦੀ ਇਹਦੀ ਰਿਕਵਰੀ ਪੂਰੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜਾ ਵੀ ਕੋਈ ਕੰਮ ਕਰਦੀ ਹੈ, ਮੈਂ ਸਮਝਦਾ ਸਾਡਾ ਵਿਸ਼ਵ ਪੱਧਰ ਦਾ ਹੀ ਕੰਮ ਹੈਗਾ। ਅਸੀਂ ਕਿਸੇ ਵੀ ਵੈਰਾਈਟੀ ਯੂਨੀਵਰਸਿਟੀ ਇਸ ਤਰ੍ਹਾਂ ਦੀ ਨਹੀਂ ਕੱਢਦੀ ਜਿਹਦੇ ਨਾਲ ਕਿਸਾਨ ਨੂੰ ਘਾਟਾ ਪਵੇ ਜਾਂ ਸ਼ੈਲਰ ਮਾਲਕਾਂ ਨੂੰ ਘਾਟਾ ਪਵੇ। ਯੂਨੀਵਰਸਿਟੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਕੇ ਵੈਰਾਈਟੀਆਂ ਕੱਢਦੀ ਹੈ ਔਰ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਸਾਰੇ ਇੰਡੀਆ ਦੇ ਵਿੱਚ ਮੈਂ ਸਮਝਦਾ ਚੱਲ ਰਹੀਆਂ ਨੇ ਔਰ ਬਹੁਤ ਚੰਗੀਆਂ ਵੈਰਾਈਟੀਆਂ ਨੇ।
ਸੋ Jarria ਸਾਹਿਬ, ਇੱਕ ਇਹ ਦੱਸ ਦਿਓ ਕਿ Jarria Seed Farm ਪਿੰਡ ਧਰਮਗੜ੍ਹ Amloh ਦੇ ਵਿੱਚ ਆਪਣੇ ਕੋਲ ਕਿਹੜੇ-ਕਿਹੜੇ ਵੈਰਾਈਟੀਜ਼ ਦਾ ਸੀਡਸ ਜਿਹੜੇ ਨੇ ਉਹ ਅਵੇਲੇਬਲ ਨੇ, ਉਹਨਾਂ ਦੇ ਬਾਰੇ ਇੱਕ ਵਾਰ ਮਾੜਾ ਜਿਹਾ ਦੱਸ ਦਿਓ।
ਮੇਰੇ ਆਪਣੇ ਫਾਰਮ ਤੇ PR 126 ਹੈ ਜਿਹੜੀ, ਉਹਦਾ ਫਾਊਂਡੇਸ਼ਨ ਸੀਡ ਹੈਗਾ ਜੀ, PR 127, PR 128, PR 129, PR 131 ਤੇ ਬਾਸਮਤੀਆਂ ਤੇ 1509 ਵੀ ਮੇਰੇ ਕੋਲ ਹੈਗੀ ਆ। ਬਾਕੀ ਵੀ ਜਿੰਨੀਆਂ IR ਨੇ ਨਵੀਆਂ ਕੱਢੀਆਂ ਨੇ ਬਾਸਮਤੀ ਨੇ ਵੈਰਾਈਟੀਆਂ, ਉਹ ਸਾਰੀਆਂ ਵੈਰਾਈਟੀਆਂ ਤਕਰੀਬਨ ਆਪਣੇ ਫਾਰਮ ਤੇ ਹਾਜ਼ਰ ਹੈਗੀਆਂ ਨੇ।
ਸੋ ਦੋਸਤੋ, ਜੜੀਆ ਸਾਹਿਬ ਉਹਨਾਂ ਦਾ ਨੰਬਰ ਜਿਹੜਾ ਆ ਉਹ ਵੀਡੀਓ 'ਚ ਡਿਸਪਲੇ ਕਰ ਰਿਹਾ। ਜਿਹੜੇ ਦੋਸਤਾਂ ਨੇ ਵੀ ਕਿਸੇ ਤਰ੍ਹਾਂ ਦੀ ਵੀ ਇਹਦੇ ਬਾਰੇ ਕੋਈ ਸਲਾਹ ਲੈਣੀ ਆ, ਝੋਨੇ ਦੀ ਬਿਜਾਈ ਬਾਰੇ, ਇਹਦੇ ਬਾਰੇ ਕਿਸੇ ਤਰ੍ਹਾਂ ਦਾ ਕੋਈ ਵੀ ਸੀਡ ਤੁਹਾਨੂੰ ਚਾਹੀਦਾ ਆ, ਕਿਸੇ ਵੀ ਕਿਸਮ ਦਾ ਸੀਡ ਚਾਹੀਦਾ ਝੋਨੇ ਦਾ, ਤਾਂ ਤੁਸੀਂ ਜੜੀਆ ਸਾਹਿਬ ਨੂੰ ਫੋਨ ਕਰ ਲਓ ਤੇ ਜੜੀਆ ਸਾਹਿਬ ਤੁਹਾਨੂੰ ਉਹਦੇ ਬਾਰੇ ਜਿਹੜਾ ਆ ਉਹ ਜਾਣਕਾਰੀ ਵੀ ਦੇਣਗੇ, ਨਾਲ ਦੀ ਨਾਲ ਉਹ ਤੁਹਾਨੂੰ ਸਿੱਧੀ ਬਿਜਾਈ ਬਾਰੇ ਵੀ ਦੱਸ ਦੇਣਗੇ, ਕਿਉਂਕਿ ਸਿੱਧੀ ਬਿਜਾਈ ਤੇ ਵੀ ਇਹਨਾਂ ਨੇ ਟਰਾਇਲ ਕੀਤੇ ਨੇ, ਸਾਰਾ ਕੁਝ ਕਰ ਚੁੱਕੇ ਨੇ। ਤੋ ਇਸ ਮਾਮਲੇ ਦੇ ਵਿੱਚ ਬੜੇ ਐਕਸਪਰਟ ਬੰਦੇ ਨੇ। ਸੋ ਤੁਹਾਨੂੰ ਜਿਸ ਵੀ ਕਿਸਮ ਦਾ ਸੀਡ ਚਾਹੀਦਾ ਝੋਨੇ ਦਾ, ਬਾਸਮਤੀ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਸੋ ਮਿਹਰਬਾਨੀ, ਸ਼ੁਕਰੀਆ ਜੀ ਵੀਡੀਓ ਦੇਖਣ ਦੇ ਲਈ, ਔਰ ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਦੇ ਹਾਂ। ਜੁੜੇ ਰਹੋ PR Punjab ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
Thank you.